Jeev Amrit ਬਣਾਉਣ ਦੀ ਵਿਧੀ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ। ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨਾਲੋਂ ਪਹਿਲਾਂ ਕੀ ਕੀ ਕੁਛ ਚਾਹੀਦਾ ਹੋਊਗਾ? ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ 200 ਲੀਟਰ ਦਾ ਡਰਮ ਖਾਲੀ, ਪਲਾਸਟਿਕ ਦਾ ਹੋਵੇ, ਇਹ ਕਿਸੇ ਵੀ ਮੈਟਲ ਦਾ ਨਾ ਹੋਵੇ। ਔਰ ਉਸ ਤੋਂ ਬਾਅਦ ਆਪਾਂ ਨੂੰ, ਜਿਵੇਂ ਕਿ ਤੁਸੀਂ ਆਹ ਆਪਣੇ ਵੇਖ ਰਹੇ ਹੋ ਦੇਸੀ ਗਾਈਆਂ ਸਾਹੀਵਾਲ, ਇਹਨਾਂ ਦਾ ਹੀ ਗੋਹਾ ਜਾਂ ਕਿਸੇ ਵੀ ਦੇਸੀ ਨਸਲ ਦਾ ਗੋਹਾ, ਆਹ ਪਿਸ਼ਾਬ ਆ ਜੀ, ਉਹ ਬੋਹੜ ਦੇ ਥੱਲੋਂ ਲਈ ਗਈ ਮਿੱਟੀ ਆ, ਬੋਹੜ ਜਾਂ ਪਿੱਪਲ ਦੇ ਥੱਲੋਂ ਜਾਂ ਜੰਗਲ ਦੀ ਮਿੱਟੀ ਜਿਹੜੀ ਪਿਓਰ ਬਿਨਾਂ ਕੈਮੀਕਲ ਤੋਂ ਹੋਵੇ। ਉਸ ਤੋਂ ਬਾਅਦ ਆਪਾਂ ਲਿਆ 1 ਕਿਲੋ ਵੇਸਣ। ਵੇਸਣ ਦੀ ਥਾਂ 'ਤੇ ਆਪਾਂ ਕਿਸੇ ਵੀ ਦਾਲ ਦਾ ਆਟਾ ਲੈ ਸਕਦੇ ਹਾਂ, ਮਾਂਹ ਦੀ ਹੋਵੇ, ਚਾਹੇ ਮਸਰਾਂ ਦੀ, ਚਾਹੇ ਮੂੰਗੀ ਦੀ। ਉਸ ਤੋਂ ਬਾਅਦ ਆਪਾਂ ਲਿਆ ਜੀ 1 ਕਿਲੋ ਗੁੜ। ਹੁਣ ਆਪਾਂ ਇਹ ਸਾਰੇ ਸਮਾਨ ਨੂੰ ਜਿਹੜਾ ਆ ਇੱਕ ਵੱਡੇ ਕੰਟੇਨਰ 'ਚ ਪਾਉਣਾ ਆ। ਸਾਰਿਆਂ ਨਾਲੋਂ ਪਹਿਲਾਂ ਆਪਾਂ 10 ਕਿਲੋ ਗੋਹਾ ਪਾ ਰਹੇ ਹਾਂ। ਇਸ ਤੋਂ ਬਾਅਦ ਆਪਾਂ 10 ਕਿਲੋ ਜਿਹੜਾ ਆ ਦੇਸੀ ਗਾਂ ਦਾ ਪਿਸ਼ਾਬ ਪਾ ਰਹੇ ਹਾਂ। ਫਿਰ ਆਪਾਂ ਬੋਹੜ ਦੇ ਥੱਲੋਂ ਲਈ ਗਈ ਹੋਈ ਇੱਕ ਬੁੱਕ ਮਿੱਟੀ ਪਾ ਰਹੇ ਹਾਂ ਜੀ। 1 ਕਿਲੋ ਵੇਸਣ ਪਾ ਰਹੇ ਹਾਂ ਜੀ। ਔਰ ਹੁਣ ਆਪਾਂ 1 ਕਿਲੋ ਜਿਹੜਾ ਗੁੜ, ਉਹਨੂੰ ਬਰੀਕ ਕਰਕੇ ਤਾਂ ਕਿ ਇਹ ਚੰਗੀ ਤਰ੍ਹਾਂ ਖੁਰ ਵੀ ਜਾਵੇ। ਇਸ ਤੋਂ ਬਾਅਦ ਆਪਾਂ ਇਹ ਇਸੇ ਹੀ ਜਿਹੜਾ ਕੰਟੇਨਰ ਆ, ਇਹਨੂੰ ਆਪਾਂ ਇੱਕ ਗਿੱਠ ਊਣਾ ਰੱਖ ਕੇ ਪਾਣੀ ਦਾ ਭਰ ਦੇਣਾ ਹੈ। ਜਦੋਂ ਆਪਾਂ ਭਰਤਾ ਤੇ ਇਹਨੂੰ ਡੰਡੇ ਨਾਲ ਚੰਗੀ ਤਰ੍ਹਾਂ ਹਿਲਾਉਣਾ ਹੈ ਇਸ ਘੋਲ ਨੂੰ, ਵੀ ਜਿਹੜਾ ਪੂਰਾ ਹੈ ਇਹਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਮਿਕਸ ਹੋ ਜਾਣ। ਇਸ ਤਰ੍ਹਾਂ ਪੂਰਾ ਚੰਗੀ ਤਰ੍ਹਾਂ ਹਿਲਾਉਣਾ ਹੈ ਤਾਂ ਕਿ ਜਿਹੜਾ ਗੁੜ ਜਿਹੜਾ ਉਹ ਪ੍ਰੋਪਰਲੀ ਮਿਕਸ ਹੋਵੇ। ਜਦੋਂ ਆਪਾਂ ਇਸ ਕੰਟੇਨਰ ਨੂੰ ਭਰ ਲਿਆ, ਉਸ ਤੋਂ ਬਾਅਦ ਆਪਾਂ ਇਹਨੂੰ ਬੋਰੀ ਨਾਲ ਢੱਕ ਕੇ ਰੱਖਣਾ ਆ। 48 ਆਵਰਸ ਲੱਗਦੇ ਆ ਬੈਕਟੀਰੀਆ ਨੂੰ ਪੂਰਾ ਜਿਹੜਾ ਤਿਆਰ ਹੋਣ ਵਾਸਤੇ। ਔਰ 48 ਘੰਟਿਆਂ ਤੋਂ ਪਹਿਲੋਂ ਆਪਾਂ ਇਹਨੂੰ ਬਿਲਕੁਲ ਨਹੀਂ ਯੂਜ਼ ਕਰਨਾ। 48 ਘੰਟਿਆਂ ਤਾਈਂ ਆਪਾਂ ਇਹਨੂੰ ਕਮ ਸੇ ਕਮ ਚਾਰ ਵਾਰੀ, ਪੰਜ ਵਾਰੀ, ਛੇ ਵਾਰੀ ਇਹਨੂੰ ਹੌਲੀ ਹੌਲੀ ਹਿਲਾਉਣਾ ਜ਼ਰੂਰ ਆ। ਇੱਕ ਗਿੱਠ ਆਪਾਂ ਊਣਾ ਇਸ ਕਰਕੇ ਰੱਖਣਾ ਆ ਵੀ ਇਹ ਉਬਾਲਾ ਮਾਰ ਕੇ ਬਾਹਰ ਡੁੱਲਦਾ ਨਹੀਂ ਤੇ ਫਿਰ ਉਹ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਜਿਹੜਾ ਉਹ ਟੋਟਲ ਸਮਾਨ ਤੋਂ ਥੋੜ੍ਹਾ ਕੰਟੇਨਰ ਵੱਡਾ ਰੱਖੀਏ।